ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੀ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀਆਂ ਟੁੱਟ ਸ਼ਰਦਾ ਤੇ ਸਤਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਪੰਜਾਬ ਦੇ ਅੰਦਰ ਜਿੰਨੇ ਵੀ ਲੋਕਾਂ ਵੱਲੋਂ ਨਕਾਰੇ ਦਿੱਤਾ ਨਗੇ ਚਾਹ ਉਹ ਸਾਬਕਾ ਸੀਐਮ ਹੋਣ ਜੋ ਮੈਂਬਰ ਪਾਰਲੀਮੈਂਟ ਹੋਣ ਸਾਰੇ ਇੱਕ ਮੰਚ ਤੇ ਆਉਣਾ ਚਾਹੁੰਦੇ ਨੇਗੇ ਸਾਰੇ ਇਕੱਠਾ ਹੋਣਾ ਚਾਹੁੰਦੇ ਨੇਗੇ ਚਾਹੇ ਕਾਂਗਰਸ ਪਾਰਟੀ ਵੱਲੋਂ ਦੋ ਬਾਰ ਬਤੌਰ ਮੁੱਖ ਮੰਤਰੀ ਸੇਵਾਵਾ ਨਿਮਾਉਣ ਵਾਲੇ ਕੈਪਟਨ ਅਮਿੰਦਰ ਸਿੰਘ ਹੋਣ ਚਾਹੇ ਉਹਨਾਂ ਦੇ ਸਾਡੂ ਸਿਮਰਜੀਤ ਸਿੰਘ ਮਾਨ ਹੋਣ ਚਾਹੇ ਸੁਖਵੀਰ ਸਿੰਘ ਬਾਦਲ ਹੋਣ ਇਹ ਸਾਰੇ ਉਹ ਪੋਲੀਟੀਸ਼ੀਅਨ ਨੇ ਜਿਨ੍ਹਾਂ ਨੇ ਪਿਛਲੇ ਲਗਭਗ 25-30 ਸਾਲ ਪੰਜਾਬ ਦੇ ਅੰਦਰ ਆਪਣੀਆਂ ਰਾਜਨੀਤਿਕ ਸੇਵਾਵਾਂ ਨਿਭਾਈਆਂ ਆਪਣੀਆਂ ਪੋਲੀਟੀਕਲ ਸੇਵਾਵਾਂ ਨਿਭਾਈਆਂ ਜੇ ਮੈਂ 2002 ਤੋਂ ਲੈ ਕੇ ਗੱਲ ਕਰਾਂ ਪਿਛਲੇ 25 ਸਾਲ ਦੀ ਗੱਲ ਕਰ ਲਈਏ 2002 ਤੋਂ ਲੈ ਕੇ 2007 ਤੱਕ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ 2007 ਤੋਂ ਲੈ ਕੇ 17 ਸਾਲ ਤੱਕ ਲਗਾਤਾਰ 10 ਸਾਲ ਅਕਾਲੀ ਦਲ ਭਾਜਪਾ ਦੀ ਸਰਕਾਰ ਪ੍ਰਕਾਸ਼ ਸਿੰਘ ਬਾਦਲ ਜੀ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਜੀ ਪੰਜਾਬ ਦੇ ਮੁੱਖ ਮੰਤਰੀ 2017 ਤੋਂ ਲੈ ਕੇ 22 ਤੱਕ ਫਿਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਚਕਾਰ ਦੀ ਥੋੜੇ ਦਿਨ ਇੱਕ ਨਵਾਂ ਵਿਅਕਤੀ ਚੰਨੀ ਸਾਹਾ ਆਇਆ ਤੇ ਪੰਜਾਬ ਦੇ 2002 ਤੋਂ ਲੈ ਕੇ ਮੈਂ ਸਮਝਦਾ 2022 ਤੱਕ ਦਾ ਇੱਕ ਪੋਲੀਟਿਕਲ ਰਿਕਾਰਡ ਆ 20 ਸਾਲ ਦਾ ਜਿਹਦੇ ਅੰਦਰ ਦੋ ਪਰਿਵਾਰਾਂ ਨੇ ਰਾਜ ਕੀਤਾ ਇੱਕ ਪਰਿਵਾਰ ਦੀ ਅਗਵਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਕਰ ਰਹੇ ਸੀ ਔਰ ਦੂਸਰੇ ਪਰਿਵਾਰ ਦੀ ਅਗਵਾਈ ਕੈਪਟਨ ਅਮਿੰਦਰ ਸਿੰਘ ਕਰ ਰਹੇ ਸੀ ਔਰ ਜਦੋਂ ਕੈਪਟਨ ਸਾਹਿਬ ਨੂੰ ਬਤਾਰ ਮੁੱਖ ਮੰਤਰੀ ਹਟਾਇਆ ਗਿਆ ਤਾਂ ਕੈਪਟਨ ਸਾਹਿਬ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਤੁਹਾਡੇ ਸਾਰਿਆਂ ਨੂੰ ਯਾਦ ਹੋਊਗਾ ਜਦੋਂ ਵਿਧਾਨ ਸਭਾ ਚ 2017 ਤੋਂ ਲੈ ਕੇ 22 ਤੱਕ ਤੁਸੀਂ ਮੈਨੂੰ ਵੀ ਕਵਰ ਕੀਤਾ ਆਮ ਆਦਮੀ ਪਾਰਟੀ ਨੂੰ ਵੀ ਕਵਰ ਕੀਤਾ ਪੰਜਾਬ ਦੇ ਲੋਕਾਂ ਨੇ ਵੀ ਦੇਖਿਆ ਔਰ ਉਸ ਸਮੇਂ ਅਸੀਂ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਕੈਪਟਨ ਸਾਹਿਬ ਕਾਂਗਰਸ ਪਾਰਟੀ ਦੇ ਅੰਦਰ ਮ ਜੋ ਕੰਮ ਕਰਦੇ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਸਵਾਵਾ ਨਹੀਂ ਨਿਵਾ ਰਹੇ ਉਹ ਕਾਂਗਰਸ ਪਾਰਟੀ ਦੇ ਸਵਾਵਾ ਨਹੀਂ ਜਿਆਦਾ ਨਿਵਾ ਰਹੇ ਸੌਰੀ ਬੀਜੇਪੀ ਦੇ ਸਵਾਵਾ ਜਿਆਦਾ ਨਿਵਾ ਰਹੇ ਨੇ ਬੀਜੇਪੀ ਲਈ ਜਿਆਦਾ ਕੰਮ ਕਰ ਰਹੇ ਨੇਗੇ ਕਿਉਂਕਿ ਕਈ ਉਹਨਾਂ ਦੇ ਵਿਦੇਸ਼ੀ ਮਿੱਤਰ ਜਿਹੜੇ ਨੇਗੇ ਉਹ ਪੰਜਾਬ 'ਚ ਇਸੇ ਕਰਕੇ ਸਟੇ ਕਰ ਸਕਦੇ ਸੀ ਜੇਕਰ ਉਹ ਬਤੌਰ ਬੀਜੇਪੀ ਦੇ ਏਜੰਟ ਵਜੋਂ ਕੰਮ ਕਰਦੇ ਜੇਕਰ ਉਹ ਬੀਜੇਪੀ ਦੇ ਨਾਲ ਨਾਤਾ ਜੋੜ ਕੇ ਕੰਮ ਕਰਦੇ ਤਾਂ ਹੀ ਉਹਨਾਂ ਦੇ ਵਿਦੇਸ਼ੀ ਮਿੱਤਰ ਜਿਹੜੇ ਸੀ ਉਹ ਪੰਜਾਬ ਚ ਸਟੇ ਕਰ ਸਕਦੇ ਸੀ ਅਦਰਵਾਈਜ਼ ਜਿਹੜੀਆਂ ਸੈਂਟਰਲ ਏਜੰਸੀਆਂ ਨੇਗੀਆਂ ਜਾਂ ਗਵਰਨਮੈਂਟ ਆ ਜਾਂ ਹੋਮ ਮਿਨਿਸਟਰੀ ਆ ਗਵਰਨਮੈਂਟ ਦੀ ਉਹਨਾਂ ਨੂੰ 允许 ਨਹੀਂ ਕਰਦੀ ਸੀ ਕਿ ਪੰਜਾਬ ਦੇ ਇੱਕ ਦੁਸ਼ਮਣ ਦੇਸ਼ ਦੇ ਜਿਹੜੇ ਬਸਨੀਕ ਹੋਣ ਉੱਥੇ ਦੇ ਰੈਜ਼ੀਡੈਂਟ ਹੋਣ ਉਹ ਪੰਜਾਬ ਚ ਰਹਿਣ ਔਰ ਸ਼ਰਿਆਮ ਸਰਕਾਰ ਚਲਾਉਣ ਇਹ ਬੈ ਸਮਝਦਾ ਸਾਡੀ ਜਿਹੜੀ ਸਾਡਾ ਸੰਵਿਧਾਨ allow ਨਹੀਂ ਕਰਦਾ ਸੀ ਪਰ ਲੇਕਰ ਭਾਰਤੀ ਜਨਤਾ ਪਾਰਟੀ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਦੇ ਉੱਤੇ ਇਹ ਸਾਰਾ ਕੰਮ ਹੋਇਆ। ਮੈਂ ਦੇਖ ਰਿਹਾ ਸੀ ਕੱਲ ਕੈਪਟਨ ਸਾਹਿਬ ਬਿਆਨ ਦੇ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਤੇ ਕਾਲੀ ਦਲ ਨੂੰ ਇਕੱਠੇ ਹੋ ਜਾਣਾ ਚਾਹੀਦਾ। ਕਿਉਂਕਿ ਕੈਪਟਨ ਸਾਹਿਬ ਦਾ ਇਤਿਹਾਸ ਆ ਉਹ ਕਦੇ ਕਾਲੀ ਦਲ 'ਚ ਕਦੇ ਕਾਂਗਰਸ ਹੁਣ ਤਾਂ ਬੀਜੇਪੀ 'ਚ ਪਹਿਲਾਂ ਆਪਣਾ ਵੀ ਦਰ ਬਣਾ ਲਿਆ ਸੀ। ਦਲ ਬਦਲਣ ਦੇ ਬਾਹਰ ਨੇ। ਕੈਪਟਨ ਅਮਰਿੰਦਰ ਸਿੰਘ ਦਲ ਬਦਲਣ ਦੇ ਬਾਹਰ ਨੇ ਉਹਨਾਂ ਨੇ ਆਪਣੀ ਪਾਰਟੀ ਵੀ ਬਣਾਈ ਉਹ ਅਕਾਲੀ ਦਲ ਦੇ ਮੈਂਬਰ ਵੀ ਰਹੇ ਮੈਂਬਰ ਪਾਰਲੀਮੈਂਟ ਵੀ ਰਹੇ ਕਾਂਗਰਸ ਪਾਰਟੀ ਦੇ ਵੀ ਰਹੇ ਬਤੌਰ ਮੁੱਖ ਮੰਤਰੀ ਵੀ ਰਹੇ ਉਹਨਾਂ ਨੇ ਫਿਰ ਥੋੜਾ ਸਮਾਂ ਵਿੱਚ ਦੀ ਉਹਦਾ ਨਾਂ ਹੀ ਭੁੱਲ ਗਿਆ ਆਪਾਂ ਸਾਰੇ ਇੱਕ ਪਾਰਟੀ ਬਣਾਈ ਸੀ ਪਤਾ ਨਹੀਂ ਜਗਜਾਰ ਪਾਰਟੀ ਪਤਾ ਨਹੀਂ ਕੀ ਜਗ ਪਾਰਟੀ ਇਦਾਂ ਦੀ ਕੋਈ ਪਾਰਟੀ ਨਾਂ ਬਣਾਈ ਸੀ ਸ਼ਾਇਦ ਬੋਰਡ ਲੱਗਿਆ ਹੋਇਆ ਇਹ ਤੇ ਵੀ ਕਿਤੇ ਥੋੜੇ ਦਿਨ ਲਈ ਬਣੀ ਸੀ ਸ਼ਾਇਦ ਤੁਹਾਡੇ ਯਾਦ ਹੋਊਗਾ ਤੁਸੀਂ ਇਨ ਬਿਟਵੀਨ ਆਪਣੇ ਮੈਮਰੀ ਦੇ ਜਿਹੜੀ ਮੈਮਰੀ ਨੂੰ ਜਿਹੜਾ ਰਿਕਵਰ ਕਰ ਲਓਗੇ ਜਦੋਂ ਤੱਕ ਆਪਣੀ ਪੀਸੀ ਚੱਲਦੀ ਹੈ ਸੋ ਕਹਿਣ ਦਾ ਪਾਬਾ ਉਸ ਤੋਂ ਬਾਅਦ ਬੀਜੇਪੀ ਚਲੇ ਗਿਆ ਕੈਪਟਨ ਸਾਹਿਬ ਦਰਬਦਲ ਦੇ ਬਾਹਰ ਨੇ